ਦੇਖੋ, ਮੈਂ ਇਸ ਖੁਸ਼ੀ ਦੇ ਮੌਕੇ ਤੇ ਐਸਐਸਪੀ ਸਾਹਿਬ ਬਟਾਲਾ ਨੂੰ ਦਿਲੀ ਮੁਬਾਰਕ ਦਿੰਦਾ ਹਾਂ। ਹਮੇਸ਼ਾ ਦੀ ਤਰ੍ਹਾਂ ਉਹ ਮਿਹਨਤ ਕਰਦੇ ਆ, ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਾਰੋਹ ਸੀ, ਜੋ ਸਾਡੇ ਸਾਥੀਆਂ ਨੇ ਪਿਛਲੇ ਛੇ ਮਹੀਨੇ 'ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ, ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ। ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ, ਕੈਸ਼ ਰਿਵਾਰਡ ਤਕਰੀਬਨ ਚੌਵੀ ਲੱਖ ਰੁਪਇਆ, ਤੇਈ ਲੱਖ ਸਤੱਤਰ ਹਜ਼ਾਰ ਰੁਪਇਆ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੈਂਤੀ ਦੇ ਕਰੀਬ ਸ- ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫਿਕੇਟ ਦਿੱਤੇ ਆ। ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ, ਸਾਡੇ ਸਾਥੀਆਂ ਨੂੰ ਵੀ ਉਤਸ਼ਾਹ ਕਰਦੀ ਆ ਔਰ ਅਸੀਂ ਇਦਾਂ ਹੀ ਪ੍ਰਣ ਲੈਂਦੇ ਆ ਕਿ ਅਸੀਂ ਆਪਣੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਇਦਾਂ ਹੀ ਸੇਵਾ ਕਰਾਂਗੇ ਔਰ ਮਿਹਨਤ ਕਰਕੇ ਅਸੀਂ ਇਸ ਤੋਂ ਹੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਆ, ਉਹਨੂੰ ਅਸੀਂ ਬਿਲਕੁਲ ਅ, ਉੱਤੇ ਕਾਬੂ ਪਾ ਸਕੀਏ। ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਜਿਹੜਾ ਹੁਣ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਵੀ ਛੇੜਿਆ ਹੋਇਆ ਆ, ਇਹਦੇ ਲਈ ਅਸੀਂ ਇਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ-ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ, ਅਸੀਂ ਉਹਨਾਂ ਨੂੰ ਵੀ, ਸਮਗਲਰਾਂ ਨੂੰ, ਉਹ ਨਸ਼ਾ ਦੇ ਜਿਹੜਾ ਇਹ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਵੀ ਬਹੁਤ ਛੇਤੀ ਅਸੀਂ ਕਾਬੂ ਕਰਾਂਗੇ ਔਰ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਬਣਾਵਾਂਗੇ। ਤੁਸੀਂ ਆਮ ਦੇਖਿਆ ਹੁਣ ਜੋ ਯੁੱਧ ਨਸ਼ਾ ਵਿਰੁੱਧ ਪਿਛਲੇ ਇੱਕ ਮਾਰਚ ਤੋਂ ਚੱਲਿਆ ਹੋਇਆ ਹੈ, ਸਾਰੇ ਅ, ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਔਰ ਲੋਕੀ ਵੀ ਐਪਰੀਸ਼ੀਏਟ ਕਰਦੇ ਆ। ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਅ, ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲੀਸ਼ਨ ਕੀਤੀ ਗਈ ਆ, ਬਟਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ। ਜਿਹੜਾ ਕੋਈ ਬਿਮਾਰ ਆ, ਜਿਸ ਨੂੰ ਮਦਦ ਦੀ ਲੋੜ ਆ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ 'ਚ ਵੀ ਅਸੀਂ ਭਰਤੀ ਕਰ ਰਹੇ ਹਾਂ ਤਾਂ ਕਿ ਇਹ ਆਪਣਾ ਇਲਾਜ ਕਰਾ ਕੇ ਇੱਕ ਸਮਾਜ ਦਾ ਉੱਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕੇ।
ਸਰ, ਇਹ ਕਿੱਦਾਂ ਚੁਣਿਆ ਕਿੱਦਾਂ ਜਾਂਦਾ ਇਹਨਾਂ ਨੂੰ ਜੀ? ਕਿਸ ਤਰੀਕੇ ਨਾਲ ਇਹਨਾਂ ਦੇ ਜਿਹੜੇ ਅਵਾਰਡਸ ਜਾਂ ਰਿਵਾਰਡਸ ਆ ਨਗਦ ਕੱਢੇ ਜਾਂਦੇ ਨੇ ਜੀ? ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨਾਂ ਨੂੰ ਮਿਲ ਸਕਦਾ ਹੈ?
ਦੇਖੋ, ਇਹ ਨਗਦ ਨਗਦ ਕੱਢੇ ਨਹੀਂ ਜਾਂਦੇ ਜੀ। ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ, ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟਰੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ, ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ। ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ, ਕਿਉਂਕਿ ਸਾਡਾ ਕੋਈ ਵੀ ਕ੍ਰਾਈਮ ਹੁੰਦਾ ਹੈ, ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲਵ ਹੁੰਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਹੈ ਔਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ ਆ।
ਸਰ, ਇੱਕ ਐਪਲੀਕੇਸ਼ਨ ਹੋ ਰਿਹਾ, ਮਹਿਰੋਂ ਜੀ ਕਹਿ ਰਹੇ ਨੇ ਮੇਰੇ ਜਿਉਂਦੇ ਜੀ ਪੰਜਾਬ 'ਚ ਇਹ ਕੰਮ ਨਹੀਂ ਹੋ ਸਕਦਾ। ਹੁਣ ਜਿਹੜੇ ਯੂਟਿਊਬਰ ਉਹ ਮਾਫੀ ਮੰਗਦੇ ਆ, ਉਹ ਕਰੰਟ ਇਸ਼ੂ ਚੱਲ ਰਿਹਾ ਕੀ ਕਹਿਣਾ?
ਕਿਹੜਾ ਜੀ?
ਤੇ ਮਹਿਰੋਂ ਦਾ ਜਿਹੜਾ ਜੀ ਉਹ ਇੱਕ ਜਿਹੜੀ ਯੂਟਿਊਬਰਾਂ ਨੇ ਕੁੜੀ ਮਾਰਤੀ ਸੀ ਉਹਦੇ ਕਰਕੇ ਉਹ ਆਂਦਾ ਵੀ ਮੇਰੇ
ਨਹੀਂ, ਮੈਂ ਮਰਡਰ ਹੋਇਆ ਆ ਔਰ ਉਹਦੇ ਅਕਿਊਜ਼ਡ ਵੀ ਫੜੇ ਜਾ ਚੁੱਕੇ ਆ। ਮੈਂ ਹੁਣ ਇਸ ਤੋਂ ਇਲਾਵਾ ਇਸ ਇਹਦੇ ਬਾਰੇ ਮੈਂ ਹੋਰ ਕੁਝ ਨਹੀਂ ਕਹਿ ਸਕੂੰਗਾ, ਪਰ ਇਹਦੇ ਅਕਿਊਜ਼ਡ ਫੜੇ ਜਾ ਚੁੱਕੇ ਆ। ਹਾਂ, ਇਹਦੇ ਵਿੱਚ ਮੈਂ ਫੇਰ ਬਟਾਲਾ ਪੁਲਿਸ ਵਧਾਈ ਦੀ ਪਾਤਰ ਆ। ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨੁਸਾਰ ਜਿਹੜੇ ਸਾਡੇ ਕੋਈ ਮੁਲਜ਼ਮ, ਚਾਹੇ ਉਹ ਟੈਰਰਿਸਟ ਕ੍ਰਾਈਮ 'ਚ ਜਾਂ ਜਿਹੜੇ ਗੈਂਗਸਟਰ ਆ, ਉਹ ਬਾਹਰਲੇ ਮੁਲਕਾਂ 'ਚ ਚਲੇ ਗਏ ਆ, ਉਹਨਾਂ ਨੂੰ ਵਾਪਸ ਲਿਆਉਣ ਲਈ ਇੱਕ ਲੀਗਲ ਇੱਕ ਪ੍ਰੋਸੀਜਰ ਹੁੰਦਾ, red cross red corner notice ਜਾਰੀ ਕਰਨਾ ਹੁੰਦਾ ਹੈ। ਉਹ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ 'ਚ ਆ, ਉਹਨਾਂ ਦੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ, ਐਜ਼ ਪਰ ਲਾਅ ਉਹਨਾਂ ਨੂੰ ਸਜ਼ਾ ਮਿਲ ਸਕੇ।
ਅੱਛਾ ਭਾਜੀ, ਅਹ ਅੱਜ ਐਪਰੀਸ਼ੀਏਸ਼ਨ, ਜਦੋਂ ਐਪਰੀਸ਼ੀਏਸ਼ਨ ਮਿਲਦਾ ਇੱਕ ਆਫੀਸਰ ਲਈ ਕਿੰਨਾ, ਕਿਉਂਕਿ ਡਿਊਟੀ ਤੇ ਹਰ ਕੋਈ ਕਰ ਹੀ ਰਿਹਾ।
ਜੀ, ਇੱਕ ਐਪਰੀਸੀਏਸ਼ਨ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਇਸ ਲਈ ਅ, ਅੱਜ ਦੇ ਇਸ ਅਵਾਰਡ ਫੰਕਸ਼ਨ ਦੇ ਲਈ ਜਿੰਨੇ ਵੀ ਡੀਜੀਪੀ ਸਾਹਿਬ ਵੱਲੋਂ ਐਪਰੀਸੀਏਸ਼ਨ ਆਏ ਆ, ਮੈਂ ਬਹੁਤ ਧੰਨਵਾਦੀ ਹਾਂ ਡੀਜੀਪੀ ਸਾਹਿਬ ਦਾ ਔਰ ਸਾਡੇ ਡੀਆਈ ਸਾਹਿਬ ਦਾ ਔਰ ਐਸਐਸਪੀ ਬਟਾਲਾ ਜੀ ਦਾ ਤੇ ਸਾਡੀ ਸਾਰੀ ਟੀਮ ਨੇ ਜਿਹੜੀ ਮਿਹਨਤ ਕੀਤੀ ਤੇ ਪਿਛਲੇ ਛੇ ਮਹੀਨੇ ਸਾਲ ਤੋਂ ਜਿੰਨੇ ਵੀ ਪੈਂਡਿੰਗ ਕੇਸਿਸ ਸੀਗੇ, ਜਿੰਨੇ ਵੀ ਵਾਰਦਾਤਾਂ ਹੋਈਆਂ, ਵੱਡੀਆਂ ਵਾਰਦਾਤਾਂ ਹੋਈਆਂ, ਚਾਹੇ ਉਹ ਗ੍ਰਨੇਡ ਧਮਾਕੇ ਸੀਗੇ, ਚਾਹੇ ਉਹ ਅ, ਗੈਂਗਸਟਰਾਂ ਵੱਲੋਂ ਫਿਰੌਤੀ ਦੀਆਂ ਕਾਲਾਂ ਕਰਕੇ ਲੋਕਾਂ ਤੇ ਗੋਲੀਆਂ ਚਲਵਾਈਆਂ ਸੀ ਜਾਂ ਹੋਰ ਵੱਡੇ ਮਰਡਰ ਕੇਸਿਸ ਜਾਂ ਤਿੰਨ ਸੌ ਸੱਤ ਦੇ ਕੇਸਿਸ, ਉਹ ਸਾਰੇ ਆਪਾਂ ਟਰੇਸ ਕੀਤੇ ਤੇ ਉਹਦੀ ਮਿਹਨਤ ਦੇ ਲਈ ਜਿੰਨਾ ਵੀ ਅਸੀਂ ਕੰਮ ਕੀਤਾ, ਉਹ ਸਾਰੀ ਸਾਡੀ ਟੀਮ ਨੂੰ ਡੀਜੀਪੀ ਸਾਹਿਬ ਨੇ ਬਹੁਤ ਜ਼ਿਆਦਾ ਐਪਰੀਸੀਏਸ਼ਨ ਦਿੱਤੀ ਹੈ ਤੇ ਸਾਨੂੰ ਡੀਜੀਪੀ ਡਿਸਕਾਂ ਸਰਟੀਫਿਕੇਟਸ ਮਿਲੇ ਆ ਤੇ ਉਹਦੇ ਨਾਲ ਮੁਲਾਜ਼ਮਾਂ ਦਾ ਬਹੁਤ ਜ਼ਿਆਦਾ ਹੌਸਲਾ ਵਧਿਆ।
ਰਾਜ ਸਿੰਘ ਨੂੰ ਪਹਿਲੇ ਵੀ ਇੱਕ ਅਵਾਰਡ ਮਿਲੇ ਹੋਏ, ਅੱਜ ਵੀ ਬੜਾ ਵੱਡਾ ਕੈਸ਼ ਅਵਾਰਡ, ਸ਼ਾਇਦ ਲਿਸਟ ਵਿੱਚ ਸਭ ਤੋਂ ਪਹਿਲੇ ਨਾਮ।
ਹਾਂਜੀ, ਮੈਂ ਜਿਹੜਾ ਲਾਸਟ ਵੀ ਅਵਾਰਡ ਫੰਕਸ਼ਨ ਹੋਇਆ ਸੀ, ਜਿਹੜਾ ਸਰਦੀਆਂ ਦੇ ਵਿੱਚ ਹੋਇਆ ਸੀਗਾ, ਉਦੋਂ ਵੀ ਪਿਛਲੀ ਵਾਰੀ ਵੀ ਅ, ਮੈਨੂੰ ਰਿਵਾਰਡਸ ਮਿਲੇ ਸੀਗੇ ਤੇ ਉਹਦੀ ਮੋਟੀਵੇਸ਼ਨ ਦੇ ਨਾਲ ਅਸੀਂ ਹੋਰ ਵਧੀਆ, ਹੋਰ ਮਿਹਨਤ ਕਰਕੇ ਕੰਮ ਕੀਤਾ ਤੇ ਜਿਹਦੇ ਕਰਕੇ ਡੀਜੀਪੀ ਸਾਹਿਬ ਨੇ ਸਾਨੂੰ ਫੇਰ ਸਨਮਾਨਿਤ ਕੀਤਾ। Thank you.
Thank you.
Preview.